ਉਹ ਮਾਹੌਲ, ਉਹ ਪੰਜਾਬ ਹੁਣ ਬਦਲ ਗਿਆ।
ਹਾਂਜੀ।
ਅੱਜ ਦੇ ਦੌਰ ਦੇ ਵਿੱਚ ਮਹਿਫਲਾਂ ਲੱਗਦੀਆਂ?
ਅਸੀਂ ਆਪ ਹੀ ਲਾ ਲੈਂਦੇ ਜੀ ਮਹਿਫਲ ਇੱਥੇ।
ਹਾਂ, ਤੇ ਖਾਸ ਖਾਸ ਜਿਹੜੇ ਜਿਹੜੇ ਹੈਗੇ ਆ ਨਾ, ਬਟ ਯੂਜੂਅਲੀ ਬਹੁਤ ਘਟ ਗਈਆਂ ਨੇ, ਕਿਉਂਕਿ ਉਸ ਮਹਿਫਲ 'ਚ ਵੀ ਬੈਠੇ ਦੋ ਬੰਦੇ ਆਪਣੇ ਐਂਟੀ ਹੁੰਦੇ ਆ ਨਾਰਮਲੀ।
ਹਾਂਜੀ, ਪਰ ਸਾਨੂੰ ਐਵੇਂ ਮੇਰੇ ਕੋਲ ਤਾਂ ਇੱਥੇ ਹੁਣ ਤੁਸੀਂ ਬੈਠੇ ਹੋ ਇੱਥੇ ਮੇਰੇ ਕੋਲ ਬੀਤ ਬਲਜੀਤ, ਹੈਪੀ ਰਾਏਕੋਟੀ, ਸਿੱਪੀ ਗਿੱਲ, ਉਹ ਤੋਂ ਬਾਅਦ ਗਿੱਪੀ ਗਰੇਵਾਲ ਭਾਜੀ, ਤੇ ਦੂਜੇ ਨੰਬਰ ਤੇ ਕਹਿ ਲਓ ਵੀ ਸਾਰੇ ਬਹੁਤ, ਕੁਲਦੀਪ ਪਾਸ ਭਾਜੀ ਦਾ ਤਾਂ ਮੈਂ ਦੱਸਿਆ ਹੀ ਤੁਹਾਨੂੰ ਪਹਿਲਾਂ ਹਨਾ।
ਹਾਂਜੀ। ਜੀ। ਹੂੰ। ਜੀ। ਹੂੰ।
ਹਰਫ ਚੀਮਾ ਇੱਕ ਵਾਰ ਪਹਿਲੀ ਵਾਰ ਆਇਆ ਮੇਰੇ ਕੋਲ ਇੱਥੇ, ਉਹ ਪਰਫਾਰਮ ਕਰਨ ਆਇਆ ਹੋਇਆ ਸੀਗਾ ਬੱਦੋਵਾਲ ਕਾਲਜ।
ਜੀ।
ਮੈਨੂੰ ਮੈਂ ਕਿਹਾ ਵੀ ਆਪਾਂ ਮਿਲਦੇ ਹਾਂ, ਵੀ ਆਪਾਂ ਵੀ ਗਾਣੇ ਗੁਣੇ ਸੁਣਦੇ ਹਾਂ ਤੇਰੇ।
ਹੂੰ।
ਉਹ ਕਹਿੰਦਾ ਵੀਰੇ, ਉਹ ਬਹੁਤ ਵਧੀਆ ਉਹਦਾ ਸੁਭਾਅ ਨਾ ਮੁੰਡੇ ਦਾ ਵਧੀਆ।
ਜੀ ਜੀ।
ਮੈਨੂੰ ਕਹਿੰਦਾ ਕਹਿੰਦਾ ਯਾਰ ਵੀਰੇ ਯਾਰ ਗਾਣੇ ਤਾਂ ਸੁਣਾ ਦੂੰਗਾ, ਕਹਿੰਦਾ ਯਾਰ ਭੁੱਖ ਬੜੀ ਲੱਗੀ ਹੈ ਮੈਨੂੰ, ਕਿਉਂਕਿ ਅਸੀਂ ਕਲਾਕਾਰਾਂ ਦਾ ਹੀ ਹੁੰਦਾ ਨਾ।
<laughs> ਹਾਂਜੀ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ ਹੈਗੀ, ਵੀ ਤੁਸੀਂ ਰੋਟੀ ਰਾਟੀ ਖਾਓ। ਮੈਂ ਕਿਹਾ ਵੀ ਅੱਜ ਨਹੀਂ, ਫਿਰ ਫਿਰ ਕਿਸੇ ਦਿਨ ਸੁਣ ਲਾਂਗੇ ਵੀ ਤੁਸੀਂ, ਕਿਉਂਕਿ ਤਿੰਨ ਚਾਰ ਜਣੇ ਸੀ ਉਹ।
ਹੂੰ। ਜੀ।
ਤੇ ਇਹ ਆ ਵੀ ਵਧੀਆ ਲੱਗਦਾ ਚਲੋ ਕਲਾਕਾਰਾਂ ਨਾਲ ਵਿਚਰ ਕੇ, ਵਧੀਆ ਬਦਲਦੇ ਰਹਿੰਦੇ ਆ ਵਿੱਚ, ਜਦੋਂ ਕੋਈ ਦੋ ਚਾਰ ਗਾਣੇ ਚੱਲ ਜਾਂਦੇ ਆ ਕਿਸੇ ਨੂੰ ਲੱਗਦਾ ਮੈਂ, ਪਰ ਮੈਨੂੰ ਐਂ ਲੱਗਦਾ ਹੁੰਦਾ, ਮੈਂ ਸਾਰਿਆਂ ਨੂੰ ਕਹਿੰਦਾ ਨਾ ਵੀ ਤੁਸੀਂ ਰਹਿਣਾ ਤਾਂ ਧਰਤੀ ਤੇ ਹੀ ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਤੇ ਹੁਣ ਜੇ ਤੁਸੀਂ ਧਰਤੀ ਤੇ ਰਹਿੰਦੇ ਹੋ ਤਾਂ ਜੈਨੂਅਨਲੀ ਹੀ ਤੁਹਾਡੇ ਉਨੇ ਰਿਲੇਸ਼ਨ ਚਾਹੀਦੇ ਆ ਵੀ ਜਿਹਦੇ ਨਾਲ ਵੈਸੇ ਹੀ ਤੁਹਾਨੂੰ Kamal Grewal ਮੂਹਰੇ ਹੀ ਬੈਠਾ ਮਿਲੂ, ਤੁਸੀਂ ਪਿਆਰ ਹੀ ਨਾ ਬਣਾਓ ਨਾ।
ਚਾਹੀਦੇ ਆ, ਹਾਂ। ਹੂੰ। ਬਿਲਕੁਲ।
ਤੇ ਚਲੋ ਕਲਾਕਾਰੀ ਇੱਕ ਅਲੱਗ ਵੇ ਦੇ ਨਾਲ ਇੱਕ ਤੁਹਾਡਾ ਸੈਪਰੇਟ ਪ੍ਰੋਫੈਸ਼ਨ ਹੋ ਗਿਆ, ਪਰ ਐਜ਼ ਅ ਇਨਸਾਨ ਤੁਸੀਂ ਬਦਲਣਾ ਨਹੀਂ ਚਾਹੀਦਾ ਤੁਹਾਨੂੰ, ਚਾਹੇ ਤੁਹਾਡੀ ਇਹ ਚੀਜ਼ ਮੈਂ ਸਿੱਧੂ 'ਚ ਫੀਲ ਕੀਤੀ ਸੀ ਉਦੋਂ, ਤੇ ਦੁਬਾਰਾ ਵੀ ਮੈਂ ਫੀਲ ਕਰਦਾ ਰਿਹਾ ਸਾਰੇ ਆਰਟਿਸਟ ਦੀ ਉਹਦਾ ਨਹੀਂ।
ਬਿਲਕੁਲ। ਹੂੰ।
ਤੇ ਈਵਨ ਮੈਂ Babbu Maan ਬਾਈ 'ਚ ਵੀ ਦੋ ਹਜ਼ਾਰ ਨੌ ਦਾ ਮਿਲਦਾ ਉਹਨਾਂ ਨੂੰ, ਮੈਨੂੰ ਜਿੰਨਾ ਕੁ ਵੀ ਮੈਂ ਉਹਨਾਂ ਨਾਲ ਕਨੈਕਟ ਹੋਇਆ, ਮੈਨੂੰ ਕਦੇ ਐਂ ਫੀਲ ਨਹੀਂ ਹੋਇਆ ਵੀ ਯਾਰ ਵੀ ਬਹੁਤ ਵੱਡੇ ਸਟਾਰ ਨੂੰ ਮੈਂ ਮਿਲ ਰਿਹਾ।
ਜੀ। ਹੂੰ। ਜੀ।
ਮੈਨੂੰ ਐਂ ਲੱਗਿਆ ਵੀ ਯਾਰ ਬਾਈ ਯਾਰ ਬਹੁਤ ਡਾਊਨ ਟੂ ਅਰਥ ਬੰਦਾ, ਕਿਉਂਕਿ ਉਹਨਾਂ ਦਾ ਇਹ ਸੀ ਵੀ ਮਿਲਣ ਦਾ, ਹਾਂ ਵੀ ਕਿਵੇਂ ਆ, ਗੱਲ ਕਰਨ ਦਾ ਤਰੀਕਾ ਐਂ ਆ ਵੀ ਬਹੁਤ ਹਲੀਮੀ ਨਾਲ ਪਿਆਰ ਨਾਲ ਵਿਚਰਦੇ ਆ।
ਨਾਈਸ। ਹੂੰ।
ਪਰ ਉਹ ਸਟੇਜ ਦੇ ਉੱਪਰ ਉਹ ਕਹਿੰਦੇ ਯਾਰ ਮੇਰਾ ਪ੍ਰੋਫੈਸ਼ਨ ਆ, ਮੈਂ ਜਿਹੜੀ ਗੱਲ ਕਹਿਣੀ ਉਹ ਕਹਿ ਦੇਣੀ।
ਜੀ। ਉਹੀ ਮੈਨੂੰ ਲੱਗਦਾ ਉਹਨਾਂ ਦੀ ਪਰਸਨੈਲਿਟੀ ਹੈ ਉਹਨਾਂ ਨੂੰ ਬਾਕੀਆਂ ਤੋਂ ਵੱਖ ਬਣਾਉਣ ਵਾਲੀ, ਹੈ ਨਾ?
ਹਾਂ ਹਾਂਜੀ, ਤੇ ਨਾਲੇ ਕਹਿਣਾ ਵੀ ਚਾਹੀਦਾ, ਜਿਹੜੇ ਬੰਦੇ ਨੇ ਇੰਨੀਆਂ ਕਿਤਾਬਾਂ ਪੜ੍ਹ ਲਈਆਂ ਤੇ ਉਰਦੂ ਦੀ ਐਮ ਏ ਕਰ ਲਈ, ਇੰਨੇ ਸਾਲ ਹੈਗੇ ਆ, ਜੇ ਉਹ ਚਾਰ ਗੱਲਾਂ ਤੁਹਾਨੂੰ ਕੜਵੀਆਂ ਵੀ ਕਹਿੰਦਾ ਉਹਦੇ ਵਿੱਚ ਵੀ ਕੁਝ ਸਿੱਖਣ ਨੂੰ ਹੀ ਮਿਲੂ।
ਚਾਹੇ ਹਾਂ। ਤੁਹਾਡੇ ਐਲਬਮ 'ਚ ਵੀ ਉਰਦੂ ਗੀਤ ਆ ਰਿਹਾ?
ਇੱਕ ਉਰਦੂ ਗੀਤ ਅਸੀਂ ਵੈਸੇ ਸਿਲੈਕਟ ਕੀਤਾ ਵਾ ਕਿਤੋਂ ਹਨੇ, ਚੈਪਟਰ ਬਣਾਏ ਨੇ ਇਹਦੇ, ਤੇ ਚੈਪਟਰ ਦੇ ਵਿੱਚ ਸੈਕਿੰਡ ਚੈਪਟਰ 'ਚ ਖੋਲਾਂਗੇ ਉਹ।
ਜੀ।
ਨੀ ਮੈਂ ਪੀਰ ਪਾਪੀਆਂ ਦਾ ਲੱਖਾਂ ਪਾਪ ਨੇ ਕਮਾਏ, ਨੀ ਮੈਂ ਨਰਕਾਂ ਨੂੰ ਜਾਣਾ ਲੋਕ ਪਏ ਨੇ ਸਤਾਏ। ਨੀ ਮੈਂ ਗੰਨ ਤੂੰ ਗੁਲਾਬ ਬੜਾ ਫਰਕ ਜਨਾਬ, ਮੇਰਾ ਆਪਣਾ ਹਿਸਾਬ ਤੇਰਾ ਆਪਣਾ ਹਿਸਾਬ।
ਕਿਆ
ਨਾ ਮੈਂ ਕੋਈ ਜਾਦੂਗਰ ਜਿਹਦੀ ਸੀ ਤੋਤੇ ਵਿੱਚ ਜਾਨ, ਤੋਤੇ ਵਿੱਚ ਜਾਨ। ਨਾ ਮੈਂ ਚੋਰ ਬਗਦਾਦੀ ਲੁੱਟਾਂ ਫੁੱਲਾਂ ਦੀ ਦੁਕਾਨ, ਫੁੱਲਾਂ ਦੀ ਹੀ ਦੁਕਾਨ। ਨੀ ਤੂੰ ਚੀਜ਼ ਰੂਹਾਨੀ ਤੇ ਮੈਂ ਬੰਦਾ ਬੇਈਮਾਨ।
ਕਿਆ ਬਾਤ ਹੈ। ਬੰਦਾ ਬੇਈਮਾਨ ਦਾ ਇੰਨਾ ਕਨਫਿਊਜ਼ਨ ਹੋ ਗਿਆ ਅਤੇ ਜਿਨ੍ਹਾਂ ਨੂੰ ਸਮਝਿਆ ਜਾਂਦਾ ਉਹਨਾਂ ਨੂੰ ਪਤਾ ਲੱਗਾ ਕਿ ਗਾਣੇ ਨੂੰ ਲੈ ਕੇ ਕਨਫਿਊਜ਼ਨ ਹੈ, ਹੋਈ ਕਨਵਰਸੇਸ਼ਨ ਉਹਨਾਂ ਨਾਲ?
ਹਾਂਜੀ ਹਾਂਜੀ, ਉਹ ਇਹ ਨਾ ਦੇਖੋ ਮੈਂ ਤਾਂ ਕਹਿੰਦਾ ਹੁੰਦਾ ਵੀ ਕ੍ਰੈਡਿਟ ਹਾਂ ਉਹਨਾਂ ਦੀ ਟੀਮ ਨਾਲ, ਬਾਈ ਨਾਲ ਵੀ ਹੁੰਦੀ ਰਹਿੰਦੀ ਹੈ, ਬਾਈ ਦੀ ਟੀਮ ਨਾਲ ਵੀ ਗੱਲ ਹੁੰਦੀ ਰਹਿੰਦੀ।
ਹਾਂ।